ਤਸਵੀਰਾਂ ਮੌੜ ਮੰਡੀ ਦੇ ਗੁਰੂ ਨਾਨਕਪੁਰਾ ਮੁਹੱਲੇ ਦੀਆਂ ਨੇ, ਜਿੱਥੇ ਸੀਵਰੇਜ ਦੇ ਪਾਣੀ ਦੇ ਓਵਰਫਲੋ ਕਾਰਨ ਸੜਕਾਂ ਨੇ ਛੱਪੜ ਦਾ ਰੂਪ ਧਾਰਨ ਕਰ ਲਿਆ, ਜਿਸ ਕਾਰਨ ਸਕੂਲੀ ਬੱਚੇ ਅਤੇ ਮੁਹੱਲਾ ਨਿਵਾਸੀ ਗੰਦੇ ਪਾਣੀ ਚੋਂ ਲੰਘਣ ਲਈ ਮਜਬੂਰ ਹਨ। ਮੁਹੱਲੇ ਦੇ ਖਰਾਬ ਹੋਏ ਹਾਲਾਤਾਂ ਤੋਂ ਭੜਕੇ ਹੋਏ ਮੁਹੱਲਾ ਵਾਸੀਆਂ ਨੇ ਪੰਜਾਬ ਸਰਕਾਰ, ਵਾਟਰ ਸਪਲਾਈ ਅਤੇ ਸੀਵਰੇਜ ਦੇ ਅਧਿਕਾਰੀਆਂ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਚੇਤਾਵਨੀ ਦਿੱਤੀ ਕਿ ਜੇਕਰ ਇਸ ਦਾ ਜਲਦ ਹੀ ਕੋਈ ਹੱਲ ਨਾ ਨਿਕਲਿਆ ਤਾਂ ਉਹਨਾਂ ਵੱਲੋਂ ਇਸ ਖਿਲਾਫ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਗੱਲ ਇਹ ਹੈ ਕਿ ਸਾਡੇ ਮੁਹੱਲੇ ਦੇ ਵਿੱਚ ਸੀਵਰੇਜ ਜਿਹੜਾ ਪਾਣੀ ਹੈ, ਉਹ ਤਕਰੀਬਨ ਪਿਛਲੇ 6 ਮਹੀਨਿਆਂ ਤੋਂ ਸਾਡੀ ਗਲੀ ਦੇ ਵਿੱਚ ਪਾਣੀ ਫਿਰਦਾ ਹੈ। ਪ੍ਰੋਬਲਮ ਇੱਥੋਂ ਤੱਕ ਆਈ ਖੜੀ ਹੈ ਕਿ ਲੋਕਾਂ ਦੇ ਘਰਾਂ ਅੰਦਰ ਜਿਹੜਾ ਪਾਣੀ, ਉਹ ਗੰਦਾ ਪਾਣੀ ਤੁਰਿਆ ਫਿਰਦਾ ਹੈ। ਬਾਰ-ਬਾਰ ਪ੍ਰਸ਼ਾਸਨ ਦੇ ਮੰਗ ਕਰਨ ਤੇ ਵੀ ਇੱਥੇ ਕਿਸੇ ਨੇ ਵੀ ਸਾਡੀ ਜਿਹੜੀ ਸਾਰ ਹੈ ਉਹ ਨਹੀਂ ਲਈ। ਅਸੀਂ ਕਈ ਵਾਰ ਮੌੜ ਸੀਵਰੇਜ ਸੁਧਾਰ ਸੰਘਰਸ਼ ਕਮੇਟੀ ਦੇ ਬੈਨਰ ਥੱਲੇ ਵੀ ਤਕਰੀਬਨ ਤਿੰਨ ਚਾਰ ਵਾਰੀ ਐਸਡੀਐਮ ਦਫ਼ਤਰ ਮੌੜ ਦੇ ਅੱਗੇ ਧਰਨਾ ਦਿੱਤਾ ਹੈ ਔਰ ਉਹ ਧਰਨੇ ਦੇਣ ਦੇ ਬਾਵਜੂਦ ਵੀ ਇਸ ਪ੍ਰਸ਼ਾਸਨ ਦੇ ਜਿਹੜੇ ਕੰਨਾਂ ਤੇ ਜੂੰ ਨਹੀਂ ਸਰਕੀ। ਮਜਬੂਰਨ ਬਸ ਹੁਣ ਅਸੀਂ ਜਿਹੜਾ ਫੈਸਲਾ ਕੀਤਾ ਮੌੜ ਸੀਵਰੇਜ ਸੰਘਰਸ਼ ਕਮੇਟੀ ਵੱਲੋਂ, ਇਸ ਮੁਹੱਲੇ ਸਹਿਯੋਗ ਨਾਲ ਅਸੀਂ ਘੱਟੋ ਘੱਟ ਇੱਕ ਧਰਨਾ ਛੋਟੇ ਮੌੜ, ਇੱਕ ਮੌੜ ਕਲਾਂ ਔਰ ਇੱਕ ਧਰਨਾ ਬਸਤੀ ਵਿੱਚ ਦੇ ਕੇ ਹੁਣ ਸਾਨੂੰ ਸਖਤ ਕਦਮ ਚੁੱਕਣ ਲਈ ਮਜਬੂਰ ਹੋਣਾ ਪੈਣਾ ਹੈ। ਇੱਥੋਂ ਤੱਕ ਕਿ ਜਾਂ ਸਾਨੂੰ ਸੜਕ ਜਾਮ ਕਰਨੀ ਪੈਣੀ ਹੈ ਜਾਂ ਫਿਰ ਮਜਬੂਰਨ ਬਸ ਸਾਨੂੰ ਐਸਡੀਐਮ ਦਫ਼ਤਰ ਨੂੰ ਗੇਟ ਨੂੰ ਜਾਂ ਜਿੰਦਾ ਲਾਉਣਾ ਪੈਣਾ ਹੈ।
ਸਾਨੂੰ ਇਹ ਸਮੱਸਿਆ ਆ ਰਹੀ ਹੈ ਕਿ ਪਿਛਲੇ ਲਗਭਗ 2 ਜਾਂ 2.5 ਮਹੀਨਿਆਂ ਤੋਂ ਸਾਡੀ ਗਲੀ ਦਾ ਬਹੁਤ ਬੁਰਾ ਹਾਲ ਹੈ। ਮੇਨ ਕੋਟਲੀ ਰੋਡ ਸੜਕ ਬਣਨ ਦੇ ਬਾਵਜੂਦ ਸਾਡੀ ਜੋ ਗਲੀ ਹੈ, ਇਹ ਨੀਵੇਂ ਪੱਧਰ ਤੇ ਹੋ ਕੇ ਜਿਹੜਾ ਸੀਵਰੇਜ ਹੈ, ਸੀਵਰੇਜ ਬਿਲਕੁਲ ਹੀ ਬਲੋਕ ਹੋਇਆ ਪਿਆ ਹੈਗਾ। ਔਰ ਛੋਟੇ ਛੋਟੇ ਬੱਚੇ ਸਕੂਲ ਜਾਂਦੇ ਨੇ, ਟਿਊਸ਼ਨ ਜਾਂਦੇ ਨੇ, ਸ਼ਾਮ ਨੂੰ ਜਾਂਦੇ ਨੇ, ਰਾਤ ਨੂੰ ਹਨੇਰੇ ਆਉਂਦੇ ਨੇ ਕਿ ਉਹਨਾਂ ਦੇ ਜਦੋਂ ਗਲੀ ਦੇ ਵਿੱਚੋਂ ਆਉਂਦੇ ਨੇ, ਇੱਕ ਇੱਕ ਫੁੱਟ ਪਾਣੀ ਗਲੀ ਦੇ ਵਿੱਚ ਮੌਜੂਦ ਹੈ ਇਸ ਟਾਈਮ ਵੀ। ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ, ਪਰ ਸਾਡੇ ਮੁਹੱਲੇ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਸਾਡੇ ਤਾਂ ਜੀ ਬਹੁਤ ਬੁਰਾ ਹਾਲ ਹੈ ਮੁਹੱਲੇ 'ਚ, ਗੁਰੂ ਨਾਨਕ ਨਗਰ 'ਚ। ਇੱਕ ਵਾਰ ਅਸੀਂ ਸਰਕਾਰ ਨੂੰ ਇਹ ਕਹਿੰਦੇ ਹਾਂ, ਇੱਕ ਵਾਰ ਸਾਡੇ ਆ ਕੇ ਮੌਕਾ ਦੇਖ ਜਾਣ, ਆ ਕੇ ਸਾਡੀ ਗਲੀ ਦਾ ਹਾਲ ਦੇਖ ਲੈਣ ਵੀ ਕੀ ਹਾਲ ਹੋਇਆ ਪਿਆ। ਜੇ ਉਹਨਾਂ ਨੇ ਇੱਥੇ ਰਹਿਣਾ ਹੋਵੇ ਨਾ, ਉਹ ਇੱਕ ਮਿੰਟ ਵੀ ਨਾ ਰਹਿਣ ਇੱਥੇ, ਜਿਵੇਂ ਅਸੀਂ ਰਹੀ ਜਾਂਦੇ ਇੰਨੇ ਗੰਦ 'ਚ। ਸਾਡਾ ਤਾਂ ਸਾਰੇ ਘਰਾਂ ਦਾ ਬੁਰਾ ਹਾਲ ਹੀ ਹੋਇਆ ਪਿਆ, ਸਭ ਦੇ ਅੰਦਰ ਹੀ ਪਾਣੀ ਜਾ ਰਿਹਾ ਹੈਗਾ ਤੇ ਗਲੀਆਂ 'ਚੋਂ ਲੰਘਣ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ। ਅਸੀਂ ਬਹੁਤ ਦੁਖੀ ਹਾਂ, ਬਹੁਤ ਜ਼ਿਆਦਾ ਦੁਖੀ ਹਾਂ ਜੀ ਅਸੀਂ।
ਪ੍ਰਸ਼ਾਸਨ ਨੂੰ ਮੰਗ ਨਹੀਂ ਕੀਤੀ ਇਸ ਬਾਰੇ?
ਅਸੀਂ ਬਹੁਤ ਜ਼ਿਆਦਾ, ਬਹੁਤ ਸਾਨੂੰ ਪੂਰਾ ਸਾਲ ਹੋ ਗਿਆ ਫਿਰਦਿਆਂ ਨੂੰ। ਦਫ਼ਤਰਾਂ 'ਚ ਜਾਂਦੇ ਆ, ਧਰਨੇ ਲਾਉਂਦੇ ਆ ਸਾਡੇ ਜੈਂਟਸ ਤੇ ਸਾਰੇ ਕਿਤੇ ਤੁਰੇ ਫਿਰਦੇ ਹੈਗੇ, ਬਠਿੰਡੇ ਤੱਕ ਵੀ ਜਾਏ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਅਸੀਂ ਸੀਵਰੇਜ ਦੇ ਪਾਣੀ ਤੋਂ ਬਹੁਤ ਦੁਖੀ ਹਾਂ।
ਬਹੁਤ ਗੰਦਾ ਪਾਣੀ ਹੈਗਾ, ਬੱਚੇ ਲੰਘ ਕੇ ਜਾਂਦੇ ਹੈਗੇ ਨੇ, ਬਿਮਾਰੀਆਂ ਫੈਲਣ ਦਾ ਡਰ ਹੈਗਾ। ਵੀ ਸਾਡੀ ਇਹ ਸਮੱਸਿਆ ਹੱਲ ਨਹੀਂ ਹੋ ਰਹੀ ਕਿਸੇ ਤਰੀਕੇ ਨਾਲ ਵੀ। ਵੀ ਸਾਡੀ ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।